ਹਾਂਜੀ, ਤੁਸੀਂ ਦੇਖ ਰਹੇ ਹੋ ਦਿੱਲੀ ਕੁੰਡਲੀ ਬਾਰਡਰ ਤੇ ਜੋ ਕਿਸਾਨਾਂ ਦਾ ਧਰਨਾ ਲੱਗਾ ਹੈ, ਉੱਥੇ ਇੱਕ ਅਜਬ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇੱਕ ਬਰਾਤ ਦੇ ਰੂਪ ਦੇ ਵਿੱਚ ਮੋਦੀ ਨੂੰ ਵਿਆਹੁਣ ਵਾਸਤੇ ਜੋ ਬਰਾਤ ਆ ਰਹੀ ਹੈ ਸਾਹਮਣੇ ਤੋਂ, ਤੁਹਾਨੂੰ ਜਲਦ ਹੀ ਉਹਨਾਂ ਦੇ ਰੂਬਰੂ ਕਰਵਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਇਹ ਜਿਹੜਾ ਜਨੂਨ ਜਜ਼ਬਾ ਕਿਵੇਂ ਜਾਗਿਆ ਤੇ ਇਸ ਦਾ ਕੀ ਮਕਸਦ ਹੈ। ਹਾਂਜੀ, ਇਹ ਕੀ ਹੈ, ਮਤਲਬ ਜਨੂਨ ਜਾਂ ਜਜ਼ਬਾ ਕੀ ਹੈ ਇਹ?
ਵੇਖੋ ਜੀ, ਮੋਦੀ ਨੇ ਜਿਹੜੇ ਪੰਜ ਬਿੱਲ ਬਣਾਏ ਕਾਲੇ ਕਾਨੂੰਨ, ਤਿੰਨ ਖੇਤੀਬਾੜੀ ਨਾਲ ਸੰਬੰਧਿਤ, ਇੱਕ ਬਿਜਲੀ ਨਾਲ, ਇੱਕ ਪਰਾਲੀ ਨਾਲ, ਉਹਨੇ ਸਾਡੇ ਪੰਜਾਬ ਦੀ ਜਵਾਨੀ ਜਗਾ ਦਿੱਤੀ ਆ। ਜਿਹਨੂੰ ਇਹ ਪੈਲ ਵਰਗੀ ਰ- ਜ- ਨਸ਼ੇੜੀ ਡ- ਡੋਫਰ ਦੱਸਦੀ ਆ, ਉਹ ਜਵਾਨੀ ਜੋਸ਼ 'ਚ ਆ ਗਈ ਆ। ਦੇਖ ਲਓ, ਅੱਸੀ ਸਾਲਾਂ ਦਾ ਬਜ਼ੁਰਗ ਆ ਜੋ ਗੁਰਦਾਸਪੁਰ ਬੁੱਟਰ ਕਲਾਂ ਤੋਂ ਆਇਆ, ਉਹ ਵੀ ਬਰਾਤ ਲੈ ਕੇ ਆਇਆ ਏ। ਬਰਾਤ ਦੇ ਵਿੱਚ ਉਹਦੇ ਇਹ ਨਹੀਂ ਹੈ ਕਿ ਇਕੱਲਾ ਇਹ ਪੰਜਾਬ ਦੇ ਲੋਕ ਨੇ, ਰ- ਹਰਿਆਣੇ ਦੇ ਲੋਕ ਵੀ ਹੈਗੇ ਨੇ ਵਿੱਚ, ਮਤਲਬ ਹਰ ਧਰਮ ਦਾ ਲੋਕ ਹੈਗੇ ਨੇ।
ਸੋ ਤੁਸੀਂ ਦੇਖ ਰਹੇ ਹੋ ਇੱਕ ਬਜ਼ੁਰਗ ਜੋ ਲਾੜਾ ਬਣ ਕੇ ਇਸ ਟਾਈਮ ਕੁੰਡਲੀ ਬਾਰਡਰ ਤੇ ਪਹੁੰਚ ਚੁੱਕਾ ਹੈ ਤੇ ਕਿੰਨਾ ਉਸ ਨਾਲ ਕਾਫਲਾ ਚੱਲ ਰਿਹਾ ਨੌਜਵਾਨਾਂ ਦਾ। ਨੌਜਵਾਨਾਂ ਦੇ ਕਾਫਲੇ ਦੇ ਸਮੇਤ ਜਿਹੜੀ ਬਰਾਤ ਹੈ ਇਸ ਵੇਲੇ ਕੁੰਡਲੀ ਬਾਰਡਰ ਤੇ ਪਹੁੰਚ ਚੁੱਕੀ ਹੈ ਤੇ ਤੁਸੀਂ ਇਸ ਦਾ
ਆਹ ਦੇਖ ਲਓ ਭਾਈ, ਮੋਦੀ ਦਾ ਜਮਾਈ ਆਉਂਦਾ ਜੀ।
ਭਾਈ ਸਾਹਿਬ ਜੀ, ਇਹ ਬਰਾਤ ਕਿੱਥੋਂ ਆ ਰਹੀ ਹੈ?
ਇਹ ਬਹੁਤ ਪਿੱਛੋਂ ਆ ਰਹੀ ਹੈ ਜੀ। ਇਹ ਮੋਦੀ ਦਾ ਜਮਾਈ ਆ ਰਹੇ ਆ, ਬਹੁਤ ਪਿੱਛੋਂ ਤੁਰੀ ਹੋਏ ਆ ਜੀ। ਘੱਟ ਤੋਂ ਘੱਟ ਛੇ ਕਿਲੋਮੀਟਰ।
ਅੰਮ੍ਰਿਤਸਰ ਤੋਂ ਬੁੱਟਰ ਕਲਾਂ ਤੋਂ ਆਈ ਹੈ ਜੀ ਇਹ ਬਰਾਤ।
ਭਾਈ ਸਾਹਿਬ ਜੀ, ਤੁਸੀਂ
ਮੋਦੀ ਕਾ ਜਮਾਈ ਹੈ, ਮੋਦੀ ਕਾ ਜਮਾਈ ਹੈ, ਮੋਦੀ ਕਾ ਜਮਾਈ ਹੈ। ਇਮਾਨ
ਬਾਈ ਜੀ, ਇਹ ਜੋ ਬਰਾਤ ਲੈ ਕੇ ਆਏ ਆ, ਇਹਦਾ ਕੀ ਕਾਰਨ ਹੈ, ਕੀ ਰੀਜਨ ਹੈ ਜੀ?
ਇਹ ਦੇਖੋ ਜੀ, ਮੋਦੀ ਵਾਸਤੇ ਹੈ ਜੀ, ਇਹ ਮੋਦੀ ਦਾ ਜਵਾਈ ਆ, ਕਿਉਂਕਿ ਜੋ ਅੱਜ ਤੱਕ ਮੋਦੀ ਨੇ ਜੋ ਕੁਝ ਕੀਤਾ, ਸਾਰੇ ਗਲਤ ਕੰਮ ਹੀ ਕਰੇ ਨੇ ਅੱਜ ਤੱਕ ਦੇ।
ਭਾਈ ਸਾਹਿਬ ਜੀ, ਇਹ ਬਾਪੂ ਜੀ, ਬਰਾਤ ਜਿਹੜੀ ਕਿੱਥੋਂ ਆ ਰਹੀ ਹੈ?
ਇਹ ਬਰਾਤ ਕਪੂਰਥਲੇ ਤੋਂ ਆਉਂਦੀ ਹੈ।
ਅੱਛਾ ਜੀ, ਇਸ ਦਾ ਕੀ ਮਤਲਬ ਹੈ?
ਵਿਆਹੁਣ ਆਏ ਆ।
ਅੱਛਾ ਜੀ, ਇਹ ਦੇਖੋ ਤੁਸੀਂ ਕਿਸ ਤਰ੍ਹਾਂ
ਮੁੜਨਾ ਆਨੰਦ ਲੈ ਕੇ।
ਇਹ ਆ ਜੀ, ਅਸੀਂ ਖਾਲੀ ਨਹੀਂ ਮੁੜ ਕੇ ਜਾਂਦੇ ਵੀ ਅਸੀਂ ਆਪਦੇ ਹੱਕ ਲੈ ਕੇ ਜ਼ਰੂਰ ਜਾਵਾਂਗੇ। ਮੋਦੀ ਨੂੰ ਚਾਨਣਾ ਪਾਉਣ ਜਾਏ ਆ, ਅਹਿਮਦ ਸ਼ਾਹ ਨੂੰ ਚਾਨਣਾ ਪਾਉਣੇ ਆ ਵੀ ਅਸੀਂ ਖਾਲੀ ਹੱਥ ਨਹੀਂ ਜਾਵਾਂਗੇ, ਆਪਦੇ ਹੱਕ ਅਸੀਂ ਲੈ ਕੇ ਜਾਵਾਂਗੇ।
ਇਹ ਕੀ ਬਰਾਤ ਕਿਸ ਤਰ੍ਹਾਂ ਆ ਰਹੀ ਹੈ ਜੀ?
ਐਦਾਂ ਜੀ, ਮੋਦੀ ਨੇ ਰਿਸ਼ਤਾ ਦਿੱਤਾ ਸੀ ਸਾਡੇ ਅ, ਪੰਜਾਬ ਦੇ ਬੰਦੇ ਨੂੰ, ਹਰਿਆਣੇ ਦਾ ਭਾਣਜਾ ਨੇ ਉਹਦਾ, ਉਹਨੂੰ ਕਹਤਾ ਬਰਾਤ ਲੈ ਕੇ ਆ ਜਾ, ਤੈਨੂੰ ਬਿੱਲ ਨਾ ਜੋ ਕਾਲੇ ਕਾਨੂੰਨ ਮੈਂ ਰ- ਰ- ਵਾਪਸ ਲੈ ਲੂੰਗਾ। ਇਸ ਕਰਕੇ ਬਰਾਤ ਲੈ ਕੇ ਜਾ ਰਹੇ ਜੀ।
ਗੁਰਦਾਸਪੁਰੋਂ ਆਏ ਅਸੀਂ। ਇਹ ਜਿਹੜੇ ਬਿੱਲ ਲਾਏ ਨੇ, ਇਹ ਰੱਦ ਕਰਦੇ। ਸਾਡੀ ਇਹੋ ਮੰਗ ਆ। ਵੇ ਕਿੰਨੀ ਬਰਾਤ ਆਈ ਆ, ਹੋਰ ਆਖੇ ਕਿ ਹੋਰ ਛੱਦੀ ਜਾਂਦੇ ਅਸੀਂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਵੇਲੇ ਦੇਖੋ ਜੀ, ਕਿਸਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਔਰ ਕਈ ਇਹੋ ਜਿਹੇ ਅਨਸਰ ਅਫਵਾਹਾਂ ਫੈਲਾ ਰਹੇ ਆ। ਰਾਤ ਅਸੀਂ ਦੇਖਿਆ ਕਿ ਉਹ ਇਦਾਂ ਦੀਆਂ ਗੱਲਾਂ ਕਰ ਰਿਹਾ ਕਿ ਇੱਥੇ ਇਕੱਠ ਘਟ ਰਿਹਾ, ਪਰ ਨਹੀਂ, ਹਰ ਰੋਜ਼ ਇੱਥੇ ਪੰਜਾਹ ਹਜ਼ਾਰ ਤੋਂ ਲੱਖ ਦੇ ਵਿੱਚ ਇਕੱਠ ਵੱਧ ਰਿਹਾ ਜੀ। ਔਰ ਸ਼ਰਾਰਤੀ ਅਨਸਰਾਂ ਦੀਆਂ ਅਫਵਾਹਾਂ ਤੋਂ ਤੁਸੀਂ ਸੁਚੇਤ ਰਹੋ ਔਰ ਵੱਧ ਤੋਂ ਵੱਧ ਜ਼ਿਮੀਂਦਾਰ ਇੱਥੇ ਇਕੱਠੇ ਹੋ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਸਾਡੇ ਬਿੱਲ ਰੱਦ ਕਰ ਤੇ ਨਹੀਂ ਤੇ ਅਸੀਂ
ਇਹ ਤੁਸੀਂ ਦੇਖ ਰਹੇ ਹੋ ਜੋ ਅਸੀਂ ਲਾੜੇ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਜਲਦੀ ਕਰਵਾ ਰਹੇ ਹਾਂ ਜੋ ਮੋਦੀ ਦੀ ਲੜਕੀ ਨੂੰ ਵਿਆਹੁਣ ਆ ਰਹੇ ਨੇ।
ਇੰਨੀ ਬਰਾਤ ਆ। ਹਾਂਜੀ, ਕਹਿਣਾ ਵਾ ਵੀ ਮ- ਮੋਦੀ ਦੇ, ਅਸੀਂ ਮੋਦੀ ਦੇ ਨਾਲ ਨਾ ਬਰ ਉਹਦੀ ਅਸੀਂ ਵਿਆਹੁਣ ਆਏ ਆ ਕੁੜੀ ਕੰਗਨਾ।
ਹਾਂਜੀ ਬਾਈ,
ਠੀਕ ਹੈ ਜੀ। ਕਾਨੂੰਨ ਵਾਪਸ ਲਵੇ, ਅਸੀਂ ਛੱਡ ਜਾਂ।
ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਬਜ਼ੁਰਗਾਂ ਦੇ ਵਿੱਚ।
ਵਾਹਿਗੁਰੂ ਖਾਲਸਾ ਜੀ ਫਤਿਹ। ਅਸੀਂ ਚੋਹਲਾ ਸਾਹਿਬ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਆ ਜੀ। ਅਸੀਂ ਮੋਦੀ ਦੇ ਘਰ ਚੱਲੇ ਆ ਬਰਾਤ ਲੈ ਕੇ ਤੇ ਲੱਖ ਬੰਦੇ ਦੀ ਬਰਾਤ ਆ ਤੇ ਇਹ ਬਿੱਲ ਜਿਹੜੇ ਰੱਦ ਕੀਤੇ ਜਾਣ, ਕੈਂਸਲ ਕੀਤੇ ਜਾਣ, ਨਹੀਂ ਤੇ ਉਹਦੇ ਘਰ ਦਾ ਵੀ ਘਿਰਾਓ ਕਰਨਾ ਅਸੀਂ। ਘਰੇ ਇਦਾਂ ਹੀ ਜਾਣਾ, ਉਹਦੀ ਲੈ ਕੇ ਆਉਣੀ ਆ, ਵਿਆਹ ਕੇ ਲਿਆਉਣੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਜੀ ਜਿਹੜੀ ਪ੍ਰਦਰਸ਼ਨ ਕਰ ਰਹੇ ਆ, ਮੋਦੀ ਨੂੰ ਆਏ ਆ ਵੀ ਜਿਹੜੇ ਕਿਸਾਨ ਨੇ ਚੁੱਪ ਤਰੀਕੇ ਨਾਲ ਇੱਥੇ ਦਸ ਦਿਨ ਬੈਠਣਗੇ ਤੇ ਚਲੇ ਜਾਣਗੇ ਆਪੇ ਅੱਕ ਕੇ, ਬਿਨਾਂ ਕੋਈ ਖਾਣਾ ਖੂਣਾ ਇਹਨਾਂ ਕੋਲ ਮੁੱਕ ਜਾਣਾ। ਤੇ ਅਸੀਂ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਡਾ ਇਹ ਖਾਣਾ ਕਦੇ ਨਹੀਂ ਮੁੱਕਣਾ, ਅਸੀਂ ਪੂਰੀ ਇੱਕ ਲੱਖ ਬੰਦੇ ਦੀ ਬਰਾਤ ਲੈ ਕੇ ਆਏ ਆ।
ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਆ ਵੀ ਜਾਂ ਤਾਂ ਬਿੱਲ ਵਾਪਸ ਲੈ, ਨਹੀਂ ਤੇਰੀ ਕੁੜੀ ਵਿਆਹ ਕੇ ਲਿਆਉਣੀ ਐ, ਫਿਰ ਤੂੰ ਆਪੇ ਮੰਨੇਗਾ।
ਹਾਂਜੀ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਵਾਨਾਂ ਦਾ ਜਜ਼ਬਾ ਔਰ ਜਨੂਨ ਕਿਸ ਤਰ੍ਹਾਂ ਜਾਗ ਰਿਹਾ ਹੈ। ਅਵਤਾਰ ਸਿੰਘ ਮਠਾੜੂ, Punjabi Dakia News, ਕੈਮਰਾਮੈਨ ਕੇਵਲ ਚੋਲਾ ਦੇ ਨਾਲ।